ਮੂਰੇ ਜਾ ਕੇ ਉਹਨਾਂ ਦੀ ਤਾਂ ਗੋਲੀ ਸਹਿਣੀ ਆ ਮੈਂ ਉਹਦੀ ਸਾਥੀ ਜਮਰ ਵਾਲੀ ਕਰ ਅੱਲਾਹ ਜ਼ਿਆਦਾ ਜਿੰਨਾਂ ਨੂੰ ਆ ਗੱਲ ਸੁਣਾ ਤੱਕ ਖੜੇ ਜਿੰਨੇ ਵੀ ਆ ਤੁਸੀਂ ਕਿਉਂ ਆ ਖੜੇ ਹੋ ਨਾ ਆਰਮੀ ਵਾਲੇ ਸਤਿ ਧਿਆਨ ਨਾਲ ਗੱਲ ਸੁਣ ਲਓ ਜਿਹੜਾ ਵੀ ਉੱਥੇ ਤੁਹਾਡਾ ਕੋਈ ਵਜ਼ੀਰ ਜਿਹੜਾ ਤੁਹਾਡਾ ਕੋਈ ਖੜਾ ਇਹਦੇ ਵਿੱਚ ਕੋਈ ਤੁਹਾਡਾ ਅਫਸਰ ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹ ਉਹਨਾਂ ਜਿਹੜਾ ਕੌਮਾਂ ਦੇ ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ ਸਾਡੇ ਕਰਕੇ ਮੁਗਲ ਭੱਜੇ ਅਸੀਂ ਮੁਗਲਾਂ ਨੂੰ ਇੱਥੋਂ ਦੇਖ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੱਤ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਲਿਆ ਨਾ ਪੰਜਾਬ ਨੇ ਸਾਡੀ ਕੌਮ ਨੇ ਤੁਹਾਡੇ ਹਾਲਾਤ ਦੇਖ ਲੈ ਤੁਹਾਡਾ ਜੀਣ ਪਨੂ ਆ ਕੇ ਹੱਥ ਨੂੰ ਦੱਬ ਲੂਗਾ ਅੱਥਰ ਨੂੰ ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ ਤੁਸੀਂ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਤਦ ਸਾਡਾ ਸਬਰ ਦਾ ਪੰਨ ਟੁੱਟ ਗਿਆ ਉਦੋਂ ਤੁਹਾਡੇ ਬੜੇ ਬੁੜੇ ਹਾਲਾਤ ਹੋਣਗੇ ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ ਸਾਡਾ ਸਿਰ ਤੇ ਹੱਥ ਹੈ ਸਾਡੀ ਕੌਮ ਦਾ ਸਿਰ ਤੇ ਹੱਥ ਹੈ ਪੂਰੇ ਭਾਰਤ ਤੇ ਪੂਰੇ ਇੰਡੀਆ ਦੇ ਤਾਂ ਇਹ ਦੇਸ਼ ਵੱਸ ਰਿਹਾ ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉਚਰ ਦੇ ਦਿਨਾਂ ਦੇ ਵਿੱਚ 90% ਕੁਰਬਾਨੀਆਂ ਸਾਡੀਆਂ ਨੇ ਦੇਸ਼ ਆਜ਼ਾਦ ਕਰਾਉਣ ਦੇ ਲਈ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਦਾਸਰੀਆ ਕਾਲ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਕਿਤੇ ਅਮਰੀਕਾ ਅੱਗੇ ਕਿਤੇ ਕਿਹੜੇ ਦੇਸ਼ਾਂ 'ਕੇ ਜਾ ਕੇ ਹੱਥ ਛੜਦੇ ਸੀ ਸੀ ਭੁੱਖੇ ਮਰ ਰਹੇ ਆ ਉਹ ਸਾਨੂੰ ਅਨਾਜ ਦੇ ਦਿਓ ਉਹ ਸਾਨੂੰ ਅਨਾਜ ਦੇ ਦਿਓ ਜੇ ਤੁਸੀਂ ਭੁੱਖੇ ਮਰਦਾ ਸੀ ਨਾ ਉਹ ਮੋਦੀ ਉਹ ਭਾਜਪਾ ਵਾਲਿਆ ਗੱਲ ਸੁਣ ਲਓ ਜਿਹੜੇ ਸਾਰੇ ਜਿਹੜੇ ਚੱਟੇ-ਬੱਟੇ ਨੇ ਪੰਜਾਬ ਵਾਲੇ ਵੀ ਸੁਣ ਲੈਣ ਜਦੋਂ ਉਹਨਾਂ ਅੱਗੇ ਜਾ ਕੇ ਹੱਥ ਛੜਦੇ ਸੀ ਉਹ ਨਾਜ ਦੇ ਦਿਓ ਸਾਨੂੰ ਅਨਾਜ ਦਿਓ ਉਦੋਂ ਅਸੀਂ ਅਨਾਜ ਦੇ ਪੰਡਾੜ ਭਰੇ ਉਹਨੇ ਸਾਡੇ ਬਾਪੂਆਂ ਨੇ ਟਿੱਪੇ ਕਰਾ ਕੇ ਸਾਡੇ ਬਾਪੂਆਂ ਨੇ ਅੱਜ ਅੱਜ ਤੁਹਾਡੇ ਅਨਾਜ ਦੇ ਭੰਡਾਰ ਭਰਤੇ ਅੱਜ ਤੁਸੀਂ ਤੁਸੀਂ ਭੁੱਖੇ ਮਰਦੇ ਫਿਰਦੇ ਸੀ ਅੱਛੜੀ ਧੁੱਖ ਦੂਰ ਕਰਤੀ ਜੋ ਤੁਸੀਂ ਰਾਜਲੇ ਤੁਸੀਂ ਸਾਡੇ ਦੇ ਚੜ ਕੇ ਆ ਗਏ ਤੁਸੀਂ ਸਾਡੇ ਦੇ ਚੜ ਕੇ ਆ ਕੇ ਤੁਹਾਨੂੰ ਰਜਾਇਆ ਅਸੀਂ ਆ ਭੁੱਖੇ ਮਰਦੇ ਨੂੰ ਨਾਜ ਅਸੀਂ ਦਿੱਤਾ ਜਦੋਂ ਤੁਸੀਂ ਇਹ ਗੱਲ ਕਹਿੰਦੇ ਸੀਗੇ ਜਦੋਂ ਤੁਹਾਡਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਸੀ ਨਾ ਇੱਕ ਟਾਈਮ ਅਨਾਜ ਖਾ ਲੋ ਇੱਕ ਟਾਈਮ ਰੋਟੀ ਖਾ ਲੋ ਦੋ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ ਤਿੰਨ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ ਰੋਟੀ ਛੁੱਟੀ ਅਸੀਂ ਮਨ ਲਾਈਆ ਰੋਟੀ ਤੁਹਾਨੂੰ ਅਸੀਂ ਦਿੱਤੀਆ ਸ਼ਰਮ ਕਰ ਲਓ ਸਾਡੀਆਂ ਸਬਰਾਂ ਦੇ ਬੰਨ ਨਾ ਫਰਖੋ ਇਹ ਗੱਲ ਪੰਜਾਬ ਵਾਲੇ ਵੀ ਸੁਣ ਲੈਣ ਤਾਕਤ ਤੱਲੇ ਜਿਹੜੇ ਪੰਜਾਬ ਦੇ ਤਾਕਤ ਤੱਲੇ ਨੇ ਨਾ ਜਿੰਨੇ ਲੀਡਰ ਨੇ ਕਿ ਉਹ ਵੀ ਧਿਆਨ ਨਾਲ ਗੱਲ ਸੁਣ ਲੈਣ ਅਸੀਂ ਤੁਹਾਨੂੰ ਕੁਰਸੀਆਂ 'ਤੇ ਬਿਠਾਉਣੇ ਆ ਸਾਡੀ ਤੁਸੀਂ ਗੱਲ ਕਦੋਂ ਕਰੋਗੇ ਜਾ ਕੇ ਹਰ ਇੱਕ ਬੰਦਾ ਜਾ ਕੇ ਮੋਤੀ ਹੋ ਕੇ ਸੈਂਟਰ 'ਕੇ ਜਾ ਕੇ ਕੋਟਾ ਹੋ ਜਾਂਦਾ ਕਰੋ ਪੰਜਾਬ ਦੀ ਗੱਲ ਕਰੋ ਕਦੋਂ ਲੋਕਾਂ ਦੀ ਗੱਲ ਕਰੋਗੇ ਇਹ ਗੱਲਾਂ ਕਰਦੇ ਨੇ ਕਿ ਅੱਜ ਤੱਕ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ ਆਪਣੀ ਕੁਰਸੀ ਲਈ ਜਾ ਕੇ ਸੈਂਟਰ 'ਕੇ ਕੋਟੇ ਹੋ ਜਾਂਦੇ ਨੇਗੇ ਗੱਲਾਂ ਕਰਦੇ ਨੇ ਕਿ ਇਹ ਗੱਲ ਧਿਆਨ ਨਾਲ ਸੁਣਨ ਵਾਲੀ ਆ ਵੀਰੋ ਇਹ ਕਹਿੰਦੇ ਮੋਦੀ ਸਾਡਾ ਜਿਹੜਾ ਆਪਣਾ ਕਰੋੜਾਂ ਰੁਪਿਆ ਫੰਡ ਰੋਕੀ ਖੜਾ ਗੱਲਾਂ ਕਰਦ ਨੇ ਵੀ ਕਰੋੜਾਂ ਰੁਪਿਆ ਫੰਡ ਰੋਕੀ ਖੜਾ ਹੈ ਅੱਛਾ ਫੰਡ ਥੋੜਾ ਮੋਦੀ ਰੋਕੀ ਖੜਾ ਹੈ ਮੋਦੀ ਥੋੜਾ ਫੰਡ ਤੋਂ ਨੂੰ ਫੰਡ ਲੈਣਾ ਨਹੀਂ ਆਉਂਦਾ ਤੁਸੀਂ ਜਾ ਕੇ ਜਿੰਨੇ ਵੀ ਤੁਸੀਂ ਪੁਰਥੇ ਦੇ ਬਿਠਾਇਆ ਤੁਸੀਂ ਪੰਜਾਬ ਦੇ ਮੁੱਖ ਮੰਤਰੀਓ ਤੁਸੀਂ ਪੰਜਾਬ ਦੇ ਮੰਤਰੀਓ ਜਾ ਕੇ ਲਾਓ ਧਰਨਾ 1.5 ਸਾਲ 2 ਸਾਲ ਧਰਨਾ ਚਲਾਇਆ ਧੌਂ ਤੋਂ ਕਿੱਲਾ ਗਰੇ ਕੱਟ ਕੇ ਇਹਨੂੰ ਫਰਾਕਿਆ ਆ ਤੁਸੀਂ ਕੀ ਕਰਦੇ ਨੇ ਸਾਡੇ ਕੋਲ ਆਪਣੇ ਪਾਸੇ ਕੱਟੀਆਂ ਹੋ ਗਈਆਂ ਸਾਡੇ ਦੇ ਸੰਧੋ ਟੋਕ ਆ ਉਹ ਸੰਧੋ ਟੋਕ ਹੋ ਗਿਆ ਤੁਹਾਨੂੰ ਮੋਦੀ ਦਾ ਖਤਰਾ ਉਹ ਮੋਦੀ ਨੂੰ ਤੇਰੀ ਧੌਣ ਤੋਂ ਪਿੱਲਾ ਪਹਿਲਾ ਕੱਟਿਆ ਅੱਜ ਬਾਣੀ ਪਾ ਪਿਆ ਉਹ ਦੇਖ ਲੈ ਮੂਰੇ ਉਹ ਦੇਖ ਲੋ ਇਹ ਤੁਸੀਂ ਗੱਲਾਂ ਤੁਸੀਂ ਪੰਜਾਬ ਲਈ ਲੜੋ ਤਾਂ ਸਹੀ ਪੰਜਾਬ ਲਈ ਕੁਝ ਕਰੋ ਤਾਂ ਸਹੀ ਬਸ ਫਿਰ ਪਤਾ ਕੀ ਹੁੰਦਾ ਸਾਡੀ ਕੁਰਸੀ ਨਾ ਵਗ ਜੇ ਸਾਡੇ ਅੰਮ੍ਰਿਤਸਰ ਦਾ ਪ੍ਰੈਸ਼ਰ ਆ ਉਹਦਾ ਪ੍ਰੈਸ਼ਰ ਆ